ਇੱਕ ਜਿਹੜੀ ਤੁਸੀਂ ਗੱਲ ਕਰਦੇ ਹੁੰਦੇ ਕਿ ਇੰਡਸਟਰੀ 'ਚ ਸ਼ਗਨ ਸਕੀਮ ਵੀ ਚੱਲਦੀ।
ਉਹ ਸ਼ਗਨ ਸਕੀਮ
ਇਹ ਮੈਂ ਕਹਿੰਦੀ ਤੁਸੀਂ ਇਕੱਲੇ ਆਰਟਿਸਟ ਨਹੀਂ, ਮੈਕਸਿਮਮ ਆਰਟਿਸਟਾਂ ਦੇ ਨਾਲ ਇਹ ਹੁੰਦਾ।
ਇਹ ਪਤਾ ਕੀ ਹੁੰਦਾ ਹੈ, ਬਹੁਤ ਸਾਰੀਆਂ ਫਿਲਮਾਂ 'ਚ ਇਦਾਂ ਹੁੰਦਾ ਵੀ ਤੁਸੀਂ ਬਹੁਤ ਵੱਡੀ ਸਟਾਰ ਕਾਸਟਿੰਗ ਕਰ ਲੈਂਦੇ ਆ, ਉਹਨਾਂ ਨੂੰ ਜਿੰਨੀ ਉਹਨਾਂ ਦੀ ਅਮਾਉਂਟ ਬਣਦੀ ਆ ਹੀਰੋ ਦੀ, ਹੀਰੋਇਨ ਦੀ ਜਾਂ ਕੋਈ ਹੋਰ ਚਿਹਰੇ ਜਿਹੜੇ ਤੁਸੀਂ ਕਾਸਟ ਕਰਦੇ ਆ, ਕਾਸਟਲੀ ਨੇ ਜਿਹੜੇ ਚਿਹਰੇ, ਉਹਨਾਂ ਤੋਂ ਬਾਅਦ ਜਦੋਂ ਵਾਰੀ ਆ ਜਾਂਦੀ ਆ ਥੱਲੇ ਵਾਲਿਆਂ ਦੀ, ਜਿਹਦਾ ਵਿਚਾਰੇ ਦਾ 10,000 ਰੁਪਈਆ ਪਰ ਡੇ ਆ, ਕਿਸੇ ਦਾ 50,000 ਆ, 20,000 ਆ, ਉਹਨਾਂ ਤੇ ਆ ਕੇ ਇਹ ਸ਼ਗਨ ਸਕੀਮਾਂ ਜਿਹੜੀਆਂ ਇਹ ਲਾਗੂ ਹੋ ਜਾਂਦੀਆਂ ਵੀ ਬਾਈ ਬਜਟ ਤੇ ਹੈ ਨਹੀਂ, ਤੈਨੂੰ ਸ਼ਗਨ ਹੀ ਦੇਵਾਂਗੇ।
ਹਾਂ। ਹੂੰ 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 ਹਾਂ
ਉੱਥੇ ਆ ਕੇ ਚੀਜ਼ਾਂ ਲਾਗੂ ਹੁੰਦੀਆਂ। ਸੋ ਨਹੀਂ ਕਰਨੀਆਂ ਚਾਹੀਦੀਆਂ ਵੈਸੇ, ਕਿਉਂਕਿ ਹਰ ਬੰਦੇ ਦੀ ਮਿਹਨਤ ਆ।
ਹਾਂ, ਬਿਲਕੁਲ।
ਹਰੇਕ ਬੰਦਾ ਜਦੋਂ ਘਰੋਂ ਤੁਰਦਾ ਆ, ਉਹਦੀ ਮਾਂ, ਕਿਸੇ ਦੀ ਵਾਈਫ, ਕਿਸੇ ਦੇ ਬੱਚੇ, ਭੈਣ ਭਰਾ ਉਹਦਾ ਚੰਗਾ ਚਾਹੁਣ ਲਈ ਦੁਆਵਾਂ ਕਰਦੇ ਵੀ ਯਾਰ ਸਾਡਾ ਵੀ ਪੁੱਤ ਧੀ ਤਰੱਕੀ ਕਰੇ ਤੇ ਅਸੀਂ ਵੀ ਜ਼ਿੰਦਗੀ ਦੇ ਸੁੱਖ ਵੇਖੀਏ, ਕਿਉਂਕਿ ਇੱਕ ਦੋ ਬੰਦੇ ਹੀ ਹੁੰਦੇ ਨੇ, ਸਾਰਾ ਟੱਬਰ ਹੀ ਤੇ ਐਕਟਿੰਗ ਕਰਨ ਨੂੰ ਤੁਰਦਾ ਨਹੀਂ ਆ, ਜਾਂ ਕੋਈ ਹੋਰ ਕਿਸੇ ਕੰਮ ਨੂੰ ਨਹੀਂ ਤੁਰਦਾ, ਜਾਂ ਬਾਹਰ ਨਹੀਂ ਚੱਲ ਜਾਂਦਾ, ਹਨਾ।
ਹਾਂ ਹਾਂ, ਬਿਲਕੁਲ ਬਿਲਕੁਲ। ਹੂੰ
ਸੋ ਤਾਂ ਇੱਕ ਅੱਧੇ ਬੰਦੇ ਤੇ ਹੀ ਵਾਗਡੋਰਾਂ ਹੁੰਦੀਆਂ ਘਰ ਦੀਆਂ, ਵੀ ਮੇਨ ਇੱਕ ਜਾਂ ਦੋ ਬੰਦੇ ਹੀ ਹੁੰਦੇ, ਕਿੰਨੇ ਕੁ ਹੁੰਦੇ।
ਹੂੰ ਹੂੰ
ਸੋ ਤਾਂ ਇਦਾਂ ਨਹੀਂ ਕਰਨਾ ਚਾਹੀਦਾ ਵੀ ਹਰੇਕ ਦਾ ਬਣਦਾ ਮਿਹਨਤ ਆ ਨਾ ਹਰੇਕ ਬੰਦੇ ਨੂੰ ਦੇਣਾ ਚਾਹੀਦਾ।
ਬਿਲਕੁਲ, ਨਾਲੇ ਘਰ ਤਾਂ ਕਮਾਈ ਨਾਲ ਚੱਲੂਗਾ, ਸ਼ਗਨ ਨਾਲ ਨਹੀਂ।
ਸ਼ਗਨ ਸਕੀਮਾਂ ਦੇ ਵੇਖੋ, ਮੈਂ ਤਾਂ ਬਹੁਤ ਸਾਰੇ ਸ਼ੋਅ ਵੀ ਇਦਾਂ ਲਾਏ ਜੀ, ਬਹੁਤ ਸਾਰੇ ਸ਼ੋਅ ਵੀ ਜਿੱਥੇ ਲੋਈ ਨਾਲ ਸਨਮਾਨਿਤ ਕੀਤਾ ਜਾਂਦਾ।
ਅੱਛਾ।
ਤੇ ਸੋ ਤਾਂ ਕਰਕੇ ਹੁਣ ਜਦੋਂ ਮੈਨੂੰ ਕਈ ਵਾਰ ਕਹਿ ਦਿੰਦੇ ਤੇ ਮੈਂ ਵੀਰੇ ਯਾਰ ਮੈਂ ਬੜੀ ਮੁਸ਼ਕਲ ਸ਼ਗਨ ਸਕੀਮ ਚੋਂ ਬਾਹਰ ਆਇਆ, ਤੇ ਪਲੀਜ਼ ਯਾਰ ਮੈਨੂੰ ਹੁਣ ਨਿਕਲਿਆ ਰਹਿਣ ਦਿਓ, ਜੇ ਭਰਾ ਜੇ ਤੇ ਨਿਕਲਿਆ ਰਹਿਣ ਦਿਓ, ਹਨਾ।
ਹਾਂ, ਬਿਲਕੁਲ।
ਜੇ ਤੇ ਭਰਾ ਜੇ ਤੇ ਤੁਹਾਨੂੰ ਕਹਿਣਾ ਚਾਹੀਦਾ ਵੀ ਜੋ ਤੂੰ ਮਿਹਨਤਾਂ ਨਾਲ ਲੈ ਰਿਹਾ ਤੈਨੂੰ ਵੱਧ ਦੇਵਾਂਗੇ, ਤੇ ਜੇ ਤੁਸੀਂ ਮੈਨੂੰ ਭਰਾ ਨਹੀਂ ਸਮਝਦੇ, ਦੁਸ਼ਮਣ ਜੇ, ਫਿਰ ਤੁਸੀਂ ਸ਼ਗਨ ਸਕੀਮ ਵਾਲੀਆਂ ਮੈਨੂੰ ਰਾਇਆਂ ਦੇ ਸਕਦੇ ਆ ਤੇ ਮੇਰੇ ਤੇ ਲਾਗੂ ਵੀ ਕਰ ਸਕਦੇ ਆ।
ਬਿਲਕੁਲ, ਹਾਂ। ਹੂੰ ਹੂੰ ਹੂੰ
ਸੱਜਣ ਤੇ ਇਸ ਤਰ੍ਹਾਂ ਕਰ ਨਹੀਂ ਨਾ ਸਕਦਾ। ਸੱਜਣ ਤੇ ਤੁਹਾਨੂੰ ਜਿੱਥੇ ਤੁਸੀਂ ਹੈਗੇ ਉੱਥੋਂ ਅੱਗੇ ਨੂੰ ਖਿੱਚ ਸਕਦਾ, ਪਿੱਛੇ ਨੂੰ ਨਹੀਂ ਖਿੱਚ ਸਕਦਾ।
ਪਿੱਛੇ ਨੂੰ ਨਹੀਂ ਖਿੱਚ ਸਕਦਾ, ਬਿਲਕੁਲ ਸਹੀ ਹੈ।
ਤੇ ਜਿਹੜਾ ਤੁਹਾਨੂੰ ਪਿੱਛੇ ਨੂੰ ਖਿੱਚ ਰਿਹਾ ਆ ਕੋਈ ਨਾ ਕੋਈ ਸੋਰਸ ਲਾ ਕੇ, ਫਿਰ ਉਹ ਸੱਜਣ ਨਹੀਂ।
ਹੂੰ ਹੂੰ, ਸਹੀ ਹੈ, ਬਿਲਕੁਲ ਸਹੀ ਗੱਲ ਹੈ।
ਸਹੀ ਹੈ ਨਾ
ਹਾਂ, ਪਰ ਹੁਣ ਤੁਸੀਂ ਉਸ ਪੋਜੀਸ਼ਨ ਤੇ ਆ ਗਏ ਹੋ ਵੀ ਜਿੱਥੇ <clears throat> ਤੁਸੀਂ ਆਪਣੇ ਮਨ ਭਾਉਂਦੇ ਰੋਲ ਲਓ, ਵੀ ਜਿੱਥੇ ਤੁਹਾਨੂੰ ਲੱਗੇ ਕਿ ਇਹ ਹੁਣ ਮੇਰੇ ਕਰਨ ਵਾਲਾ ਨਹੀਂ ਆ ਜਾਂ ਹੁਣ ਮੈਨੂੰ ਇਹ ਵਾਲੇ ਕਰੈਕਟਰ ਕਰਨ ਦੀ ਜ਼ਰੂਰਤ ਨਹੀਂ ਆ, ਤਾਂ ਉੱਥੇ ਤੁਸੀਂ ਮਨਾ ਕਰਦੇ ਹੋ।
ਜੀ?
ਹੁਣ ਤੁਸੀਂ ਸਿਲੈਕਟਿਵ ਹੋ ਗਏ ਆਪਣੇ ਕੰਮ ਨੂੰ ਲੈ ਕੇ?
ਬਿਲਕੁਲ।
ਹੂੰ।
ਮੈਂ ਹੁਣ ਪਿਛਲੇ ਕੁਝ ਕੁ ਸਮੇਂ ਤੋਂ ਜਿਹੜੀਆਂ ਫਿਲਮਾਂ ਆ, ਮੈਨੂੰ ਪੁੱਛਦਾ ਆਲਰੇਡੀ ਵੀ ਕਿਹੜਾ ਵੀਰੇ ਕਰੈਕਟਰ ਆ ਮੇਰਾ, ਕਿੱਦਾਂ ਦਾ ਆ, ਕਿੰਨੀ ਕੁ ਦੀ ਭੂਮਿਕਾ ਆ ਫਿਲਮ 'ਚ, ਔਰ ਜੇ ਮੈਨੂੰ ਚੰਗਾ ਲੱਗਦਾ ਤਾਂ ਮੈਂ ਕਰ ਰਿਹਾ, ਨਹੀਂ ਤਾਂ ਨਹੀਂ ਕਰ ਰਿਹਾ।
ਅੱਛਾ। ਹੂੰ।
ਬਹੁਤ ਸਾਰੀਆਂ ਫਿਲਮਾਂ ਛੱਡੀਆਂ ਵੀ ਇਹਨਾਂ ਦਿਨਾਂ 'ਚ, ਇਹਨਾਂ ਚੀਜ਼ਾਂ ਨੂੰ ਲੈ ਕੇ, ਸ਼ਗਨ ਸਕੀਮਾਂ ਨੂੰ ਲੈ ਕੇ ਅਤੇ ਕਰੈਕਟਰਾਂ ਨੂੰ ਲੈ ਕੇ, ਵੀ ਯਾਰ ਨਹੀਂ ਵੀ ਟਾਈਮ ਲੱਗਾ ਇਹ 'ਚੋਂ ਨਿਕਲਦਿਆਂ ਤੇ ਫਿਰ ਨਾ ਲੈ ਕੇ ਆਓ ਇਹਨਾਂ ਚੀਜ਼ਾਂ 'ਚ।
ਅੱਛਾ। ਹੂੰ ਹੂੰ
ਅਤੇ ਕਰੈਕਟਰ ਵੀ ਉਹ ਡਿਸਾਈਡ ਕਰਦਾ ਮੈਂ ਪਹਿਲਾਂ, ਹਾਂ ਵੀ ਸਮਝ ਆਉਣਾ ਚਾਹੀਦਾ।
ਹੂੰ। ਪਰ ਕੀ ਤੁਹਾਨੂੰ ਹਲੇ ਵੀ ਇਹ ਲੱਗਦਾ ਕਿ ਜਾਂ ਵੀ ਕੁਛ ਰਿਸ਼ਤੇ ਨੇ ਜਿਹੜੇ ਜਾਂ ਕੁਛ ਲੋਕ ਨੇ ਇੰਡਸਟਰੀ ਦੇ, ਉਹ ਮੇਰੇ ਨਾਲ ਇਸ ਗੱਲ ਤੋਂ ਨਾਰਾਜ਼ ਹੋ ਜਾਣਗੇ ਕਿ ਹੁਣ ਮੈਂ ਇਹਨਾਂ ਨੂੰ ਕੰਮ ਲਈ ਜਵਾਬ ਦੇ ਰਿਹਾ?
ਵੇਖੋ, ਇਹ ਤੇ ਸਾਹਮਣੇ ਬੰਦੇ ਦੀ ਸਮਝ ਆ ਵੀ ਜੇ ਔਖੇ ਟਾਈਮ 'ਚ ਤੁਸੀਂ ਬਾਂਹ ਫੜੀ ਨਹੀਂ, ਕੰਮ ਦਿੱਤਾ ਨਹੀਂ, ਤੇ ਅੱਜ ਤੁਹਾਡੀ ਨਾਰਾਜ਼ਗੀ ਬਣਦੀ ਆ।
ਹੂੰ। ਹੂੰ।
ਅਸੀਂ ਤੇ ਤੁਹਾਡੇ ਨਾਲ ਕੀਤੀ ਨਹੀਂ, ਸਾਡੀ ਵੀ ਤੇ ਬਣਦੀ ਸੀਗੀ, ਅਸੀਂ ਤੇ ਕੀਤੀ ਨਹੀਂ, ਤੁਹਾਡੀ ਬਣਦੀ ਹੈ।
ਹੂੰ। ਹੂੰ।
ਜੇ ਉਹਨਾਂ ਦੀ ਬਣਦੀ ਫਿਰ ਕਰ ਲੈਣ।
ਹੂੰ, ਸਹੀ ਗੱਲ ਆ।
ਵੀ ਜਦੋਂ ਸਾਡੇ ਤੇ 12-13 ਸਾਲ ਔਖਾ ਸਮਾਂ ਸੀਗਾ, ਅਸੀਂ ਤੇ ਕਿਸੇ ਨਾਲ ਨਹੀਂ ਨਾਰਾਜ਼ ਹੋਏ ਵੀ ਯਾਰ ਸਾਨੂੰ ਤੁਸੀਂ ਲਿਆ ਨਹੀਂ, ਸਾਨੂੰ ਤੁਸੀਂ ਪੈਸੇ ਨਹੀਂ ਦਿੱਤੇ, ਪੈਸੇ ਤੇ ਬਾਅਦ ਦੀ ਗੱਲ, ਕੰਮ ਹੀ ਦੇ ਦਿਓ।
ਹੂੰ। ਹੂੰ।
ਤੇ ਜਦੋਂ ਸਾਨੂੰ ਅਸੀਂ ਨਾਰਾਜ਼ਗੀ ਨਹੀਂ ਜਤਾਈ ਤੇ ਸੋ ਤਾਂ ਕਰਕੇ ਬਣਦੀ ਤੇ ਨਹੀਂ ਕਿਸੇ ਦੀ, ਜੇ ਕੋਈ ਕਰ ਲੂਗਾ ਤੇ ਉਹਦੀ ਖੁਸ਼ੀ ਹੈ। ਫਿਰ ਉਹਦੀ ਨਾਰਾਜ਼ਗੀ ਦੀ ਜਦੋਂ ਸਾਡੀ ਕਿਸੇ ਨੇ ਪਰਵਾਹ ਨਹੀਂ ਕੀਤੀ ਤੇ ਹੁਣ ਅਸੀਂ ਕਿਉਂ ਕਰੀਏ, ਦੱਸੋ।
ਬਿਲਕੁਲ।